ਹੋਰ ਜਿਹੜੇ ਇਹਨਾਂ ਨੇ ਜਿਹੜੇ ਕਾਗਜ਼ ਕੈਂਸਲ ਕੀਤੇ ਆ?
ਜਿਹੜੇ ਇਹਨਾਂ ਨੇ ਸਾਰੇ ਕਾਗਜ਼ ਸਬਮਿਟ ਕੀਤੇ ਸੀਗੇ ਜੀ, ਉਹ ਤੇ ਰਿਜੈਕਸ਼ਨ।
ਅੱਛਾ, ਠੀਕ ਹੈ, ਠੀਕ।
ਇਹਨਾਂ ਨੇ ਕਾਪੀ ਤਾਂ ਰੱਖੀ ਹੁਣ ਕਾਗਜ਼ ਸਬਮਿਟ ਕਰਿਆ ਦੀ।
ਪਤਾ ਨਹੀਂ ਮੈਂ ਹੁਣ ਕੋਈ ਹੈਗੀਆਂ ਕੱਲੀਆਂ ਰਸੀਦਾਂ ਹੈਗੀਆਂ ਨਾਵੇਂ ਤੇ ਇਹਨਾਂ ਦੇ ਦਸਤਖਤ ਹੈ। ਤੇ ਉਹ ਤੁਸੀਂ ਐ ਕਰੋ, ਭਿੰਡਰ ਸਾਹਿਬ ਦੇ ਘਰੋਂ ਵਕਾਲਤਨਾਮਾ ਕੱਲ ਅੰਗਰੇਜ਼ੀ ਵਾਲਾ ਚੱਕ ਲਿਓ ਤੇ ਇਹਨਾਂ ਦੇ ਦਸਤਖਤ ਲੈ ਲਿਓ, ਕੈਂਸਲ ਕੀਤੇ।
ਉਹ ਹੈਗੇ ਜੀ ਇੱਥੇ ਆਸਾਮ
ਆਸਾਮ ਮੋਟਰ ਵਾਲੇ ਸੀਗੇ, ਉਹ ਅੱਗੇ ਗਏ, ਕੰਮ ਗਏ, ਕਚਹਿਰੀ ਗਏ।
ਆਹ ਤਾਂ ਨਹੀਂ ਵੱਲੋਂ ਅਸੀਂ ਕਰਨ ਜਾ ਰਹੇ ਹਾਂ। ਔਰ ਮੇਰਾ ਗਿੱਦੜਬਾਹਾ ਨਾਲ ਜਿਹੜਾ ਰਿਸ਼ਤਾ ਹੈ, ਉਹ ਮਿੱਟੀ ਦਾ ਰਿਸ਼ਤਾ ਹੈ, ਉਹ ਪਿਆਰ ਦਾ ਰਿਸ਼ਤਾ ਹੈ, ਮੁਹੱਬਤ ਦਾ ਰਿਸ਼ਤਾ ਹੈ ਔਰ ਇਸ ਇਲਾਕੇ ਨੇ ਮੈਨੂੰ ਇੱਜ਼ਤ ਬਖਸ਼ੀ ਹੈ। ਮੈਂ ਉਸ ਹੈਸੀਅਤ ਨਾਲ ਅੱਜ ਇੱਥੋਂ ਦੇ ਲੋਕਾਂ ਦੇ ਜੋ ਦਿਲਾਂ ਦੀ ਤਰਜੁਮਾਨੀ ਹੈ, ਉਹ ਕਰਨ ਜਾ ਰਿਹਾ। ਔਰ ਗਿੱਦੜਬਾਹਾ ਦੀ ਸਿਆਸੀ ਤਾਰੀਖ ਦੇ ਵਿੱਚ ਅੱਜ ਬੜਾ ਕਾਲਾ ਦਿਨ ਹੈ, ਸਿਆਹ ਦਿਨ ਹੈ ਕਿ ਤਕਰੀਬਨ 29, 50 ਚੋਂ 29 ਸਰਪੰਚਾਂ ਦੇ, ਪੰਚਾਂ ਦੇ ਕਾਗਜ਼ ਜਿਹੜੇ ਹੈ, ਇੱਕ ਕੋਈ ਮੁਗਲੀਆ ਫਰਮਾਨ ਦੇ ਤਹਿਤ ਇਹ ਸਾਰੇ ਇਲੈਕਸ਼ਨ ਜਿਹੜੇ ਹੈ, ਉਹਨਾਂ ਨੇ ਇਹ ਕੈਂਸਲ ਕਰਤੇ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧਾਂਦਲੀਆਂ ਹੋਣੀਆਂ, ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ। ਤਾਂ ਮੈਂ ਤਾਂ ਸਮਝਦਾ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ ਤੇ ਸਾਡੇ ਲੋਕ ਜਿਹੜੇ ਆ ਫਾਂਸੀ ਘਾਟ ਤੇ ਖੜੇ। ਔਰ ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਜਾਂ ਆਪਣੇ ਗਿੱਦੜਬਾਹਾ ਦਾ ਕਬਜ਼ਾ ਹੈ, ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ ਔਰ ਇਸ ਕਿਸਮ ਦੇ ਹਾਲਾਤ ਜਿਹੜੇ ਹੈ, ਇਹ ਸਾਨੂੰ ਨਾ ਕਾਬਲੇ ਮਨਜ਼ੂਰ ਤੇ ਨਾ ਕਾਬਲੇ ਬਰਦਾਸ਼ਤ ਹੈ। ਡਿੰਪੀ ਢਿੱਲੋਂ ਜਿਹੜੇ ਕਿ ਅੱਜ ਕੱਲ੍ਹ ਇੱਥੋਂ ਦੇ, ਇਹ ਜੇ ਤਾਂ ਜੁਮਾ ਜੁਮਾ ਤਾਕਤ ਚ ਆਇਆਂ ਨੂੰ ਕਿ 7 ਦਿਨ ਵੀ ਨਹੀਂ ਹੋਏ। ਔਰ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹ ਤਾਂ ਤੂੜੀ ਦੀ ਪੰਡ ਹੈ ਤੇ ਇਹ ਮੁੜ ਕੇ ਥੋਥੋਂ ਇਕੱਠੀ ਨਹੀਂ ਹੋਣੀ। ਔਰ ਜੇ ਐਮਐਲਏ ਬਣਨ ਦਾ ਸ਼ੌਕ ਹੈ, ਰਾਜਨੀਤੀ ਕਰਨ ਦਾ ਸ਼ੌਕ ਹੈ, ਤਾਂ ਇਨਸਾਫ ਦਾ ਸਬਕ ਜਿਹੜਾ ਹੈ ਇੱਕ ਵਾਰੀ ਫੇਰ ਪੜ੍ਹੋ। ਔਰ ਮੈਂ ਉਹਨਾਂ ਨੂੰ ਇਹ ਵੀ ਮਸ਼ਵਰਾ ਦਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ, ਇਹ ਰੇਤ ਨੂੰ ਜਿੰਨੀ ਤੁਸੀਂ ਘੁੱਟ ਕੇ ਫੜੋਗੇ, ਇਹ ਤਾਕਤ ਨੂੰ ਜਿੰਨੀ ਘੁੱਟ ਕੇ ਆਪਣੀ ਮੁੱਠੀ 'ਚ ਫੜੋਗੇ, ਉਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ 'ਚੋਂ ਨਿਕਲ ਜਾਏਗੀ। ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਜਿਹੜੇ ਸਰਪੰਚ ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਤੁਸੀਂ ਆਪਣੇ ਆਰਓ ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ, ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਆ, ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ ਡੀਸੀ ਆਫਿਸ 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਹਾਂ, ਤੇ ਮੈਂ ਜਿੰਨੇ 29 ਜਾਂ ਜਿੰਨੇ ਵੀ ਸਰਪੰਚ ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ, ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ PIL ਵੀ ਪਾਉਂਗਾ। ਔਰ ਇਹ ਹਨੇਰਗਰਦੀ ਜਿਹੜੀ ਹੈ ਇਹ ਬਹੁਤੀ ਦੇਰ ਗਿੱਦੜਬਾਹਾ 'ਚ ਨਹੀਂ ਚੱਲ ਸਕਦੀ। ਜੇ ਇਹ ਤੋਂ ਪਹਿਲਾਂ ਕੋਈ 15 ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ, ਪਰ ਆਇੰਦਾ ਗਿੱਦੜਬਾਹਾ ਦੇ ਲੋਕ ਇਹ ਨਾ ਸਮਝਣ ਕਿ ਸਾਡਾ ਕੋਈ ਪੁਰਸਾਨੇ ਹਾਲ ਨਹੀਂ, ਸਾਡਾ ਹਾਲ ਪੁੱਛਣ ਵਾਲਾ ਨਹੀਂ। ਤੇ ਜੇ ਹੁਣ ਕੋਈ ਗਿੱਦੜਬਾਹਾ ਦੇ ਲੋਕਾਂ ਤੇ ਵਾਰ ਕਰੂਗਾ ਤਾਂ ਬੀਜੇਪੀ ਪਾਰਟੀ ਉਹਦਾ ਵਾਰ ਰੋਕੂਗੀ। ਮੈਨੂੰ ਪਤਾ ਚੱਲਿਆ, ਮੈਂ ਇੱਥੇ ਗੈਰ ਹਾਜ਼ਰ ਸੀ, ਕਿ ਇੱਥੋਂ ਦੇ ਜਿਹੜੇ ਸਾਬਕ MLA ਹੈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਇਕੱਠ ਕੀਤਾ ਸੀ, ਬੜਾ ਅਨਾਪ ਸ਼ਨਾਪ ਬੋਲ ਕੇ ਗਏ ਹੈ। ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਹੈ ਔਰ ਇਤਿਹਾਸਿਕ ਜਿੱਤ ਹੋਈ ਹੈ ਬੀਜੇਪੀ ਪਾਰਟੀ ਨੂੰ, ਤੀਸਰੀ ਮਰਤਬਾ ਸੀਟਾਂ ਵਧੀਆਂ, ਕਾਂਗਰਸ ਦੀਆਂ ਘਟੀਆਂ। ਉਹ ਇੱਕ ਹਰਿਆਣੇ ਦੀ ਕਹਾਵਤ ਹੈ, ਅਖੇ ਟੂਟੀ ਹੋਈ ਖਾਟ, ਖਾਟ ਮੰਜੇ ਨੂੰ ਕਹਿੰਦੇ, ਅਖੇ ਟੂਟੀ ਹੋਈ ਖਾਟ ਔਰ ਝੁਕਾ ਹੁਆ ਜਾਟ ਇਹ ਕਿਸੇ ਕਾਮ ਕੇ ਨਹੀਂ ਹੋਤੇ। ਜਿਹੜਾ ਜੱਟ ਝੁਕ ਜੇ ਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ, ਜਦੋਂ CM ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ CM ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਦੇ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ। ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਵਰਨਾ ਲੀਡਰ ਆਫ the opposition ਦੇ ਹਲਕੇ 'ਚ 29 ਜਿਹੜੇ ਆ ਕਾਗਜ਼ ਰੱਦ ਹੋ ਜਾਣ, ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਵਿੱਚੋਂ ਰਲੇ ਨਹੀਂ ਔਰ ਇਹ ਡਰਾਮੇਬਾਜ਼ੀ ਜਿਹੜੀ ਹੈ ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ। ਔਰ ਮੈਂ ਅੱਜ ਇਸ ਮੌਕੇ ਤੇ ਔਰ ਖਾਸ ਕਰਕੇ ਜਿਹੜੇ ਅਫਸਰ ਹੈ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਆਪਣੇ ਛੋਟੇ-ਛੋਟੇ ਫਾਇਦਿਆਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੌਦੇ ਕਰਨੇ ਬੰਦ ਕਰ ਦਿਓ। ਆਪਣੇ ਛੋਟੇ-ਛੋਟੇ ਮੁਫਾਦਾਂ ਦੀ ਖਾਤਰ ਆਪਣੀ ਜ਼ਮੀਰ ਵੇਚਣੀ ਬੰਦ ਕਰ ਦਿਓ। ਔਰ ਗਿੱਦੜਬਾਹਾ ਦੇ ਲੋਕ ਜਿਹੜੇ ਹੈ ਇਸ ਅੱਜ ਦੇ ਜਿਹੜੇ ਅੱਜ ਵਾਕਿਆ ਇਹਦਾ ਅਸੀਂ ਬੜਾ ਇੱਕ ਲੋਕਾਂ ਦੇ ਮਨਾਂ 'ਚ ਗਮੋ ਗੁੱਸਾ ਜਿਹੜਾ ਹੈ, ਗਮੋ ਗੁੱਸਾ ਵੀ ਹੈ। ਔਰ ਇਹਦਾ ਹੁਣ ਅਸੀਂ ਜਿਹੜਾ ਅਗਲਾ ਗਿੱਦੜਬਾਹਾ ਚ ਬਾਈ ਇਲੈਕਸ਼ਨ ਹੈ, ਕਿਉਂਕਿ ਕਈ ਵਾਰੀ ਇਹ ਜਿਹੜੇ ਨਵੇਂ ਨਵੇਂ ਹੁਕਮਰਾਨ ਬਣੇ ਹੁੰਦੇ ਆ, ਉਹਨਾਂ ਦੇ ਅਕਲ ਤੇ ਪਰਦਾ ਇਸ ਗੱਲ ਦਾ ਵੀ ਪੈ ਜਾਂਦਾ ਹੈ ਕਿ ਇਹ ਸਮਝਦੇ ਆ ਕਿ ਤਾਕਤ ਤੇ ਹਕੂਮਤ ਜਿਹੜੀ ਹੈ ਇਹ ਤਾਂ ਅਕਬਰ ਹੋਰਾਂ ਦੀ ਨਹੀਂ ਰਹੀ ਤੇ ਇਹ ਡਿੰਪੀ ਢਿੱਲੋਂ ਹੋਰਾਂ ਦੀ ਕਿੰਨੀ ਕੁ ਦੇਰ ਰਹਿ ਸਕਦੀ ਹੈ। ਔਰ ਅੱਜ ਸਾਰੇ ਜਿਹੜੇ ਅਸੀਂ ਇੱਥੇ ਬੈਠੇ ਹਾਂ, ਅਸੀਂ ਇਹਤਜਾਜ ਕਰਾਂਗੇ ਔਰ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਾਂਗਾ ਕਿ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ ਪੰਜਾਬ 'ਚ ਵੀ ਇੱਕ ਉਹ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਇਹੀ ਰਾਜਾ ਵੜਿੰਗ ਜਿਹੜਾ ਇਹ ਮੈਨੂੰ ਚਰਨਜੀਤ ਦੇ ਘਰੋਂ ਬਿਠਾ ਕੇ ਆਪਣੀ ਕਾਰ ਦੇ ਵਿੱਚ ਬਿਠਾਇਆ, ਔਰ ਇਹ ਆਪਦੀ ਕਾਰ 'ਚ ਵੀ ਨਹੀਂ ਬੈਠਾ। ਜਿਹੜੀਆਂ ਇੰਨੀਆਂ ਦਲੇਰੀਆਂ ਨਾ, ਦਲੇਰੀਆਂ ਤਾਂ ਜਦੋਂ ਨਾਲ ਮਤਲਬ ਹਾਲਾਤ ਦੇ, ਔਰ ਇਹ ਰਾਜਾ ਵੜਿੰਗ ਮੇਰੀ ਗੱਡੀ 'ਚ ਬੈਠਾ ਕਿ ਯਾਰ ਕਿਤੇ ਇਹ ਨਾ ਹੋਵੇ ਤੇਰੀ ਗੱਡੀ ਥੋੜ੍ਹੀ ਜਿਹੀ ਅੱਗੇ ਨਿਕਲ ਜੇ ਤੇ ਮੈਨੂੰ ਪਿੱਛੋਂ ਕੁੱਟ ਦੇਣ। ਔਰ ਮੈਂ ਕੁਦਰਤੀ ਮੇਰੇ ਬੱਚਿਆਂ ਦਾ ਕੋਈ ਸਕੂਲ ਦਾ ਫੰਕਸ਼ਨ ਸੀ, ਮੈਂ ਇਹਨੂੰ ਕਿਹਾ ਯਾਰ ਮੈਂ 2 ਵਜੇ ਦਿੱਲੀ ਨਿਕਲਣਾ, ਮੈਂ ਕੋਈ ਬੱਚਿਆਂ ਦਾ ਸਕੂਲ ਦਾ ਫੰਕਸ਼ਨ ਹੈ। ਇਹਨੇ ਮੇਰੀਆਂ ਫਿਰ ਮਿੰਨਤਾਂ ਕੀਤੀਆਂ ਵੀ ਯਾਰ ਤੂੰ 2 ਘੰਟੇ ਹੋਰ ਖੜ੍ਹ ਜਾ। ਔਰ ਇਹ ਗਿੱਦੜਬਾਹਾ ਦੇ ਲੋਕ ਔਰ ਗਿੱਦੜਬਾਹਾ ਦੇ ਪੱਤਰਕਾਰ ਸ਼ਾਇਦ ਇਹ ਗੱਲ ਦੱਸ ਸਕਦੇ ਆ ਕਿ ਜਿਵੇਂ ਹੀ ਮਨਪ੍ਰੀਤ ਇੱਥੋਂ ਨਿਕਲਿਆ ਗਿੱਦੜਬਾਹਾ ਚੋਂ, ਕਿਉਂਕਿ ਮੈਂ ਤਾਂ ਦਿੱਲੀ ਪਹੁੰਚਣਾ ਸੀ, ਇਹ ਵੀ ਇੱਥੋਂ ਭੱਜ ਗਿਆ। ਜੇ ਤੁਸੀਂ ਕੋਈ ਇੱਥੇ ਕੋਈ ਆਸ ਲਾਈ ਬੈਠੇ ਹੋ ਕਿ ਰਾਜਾ ਵੜਿੰਗ ਸਾਨੂੰ ਡਿੰਪੀ ਹੋਰਾਂ ਤੋਂ ਤੇ ਸਨੀ ਹੋਰਾਂ ਤੋਂ ਬਚਾ ਲੂਗਾ, ਇਹ ਆਸ ਨਾ ਰੱਖਿਆ ਜੇ। ਬਹਰਹਾਲ ਅੱਜ ਲਈ ਇੰਨਾ ਹੀ ਕਾਫੀ ਹੈ ਔਰ ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ। PIL, election petition ਔਰ ਲੋਕਾਂ ਨੂੰ ਹੱਕ ਦਿਵਾਉਣ ਵਾਸਤੇ ਮੈਂ ਵਚਨਬੱਧ ਹਾਂ।
ਹਰਿਆਣਾ ਚੋਣਾਂ ਨੂੰ ਮਨਪ੍ਰੀਤ ਕਿਵੇਂ ਦੇਖ ਰਹੇ ਹੋ? ਪਹਿਲਾਂ ਕਿਆਸਰਾਈਆਂ ਕਾਂਗਰਸ ਦੀਆਂ ਸੀਗੀਆਂ, ਨਤੀਜੇ ਕੁਝ ਹੋਰ ਆ ਰਹੇ।
ਕਿਆਸ ਰਾਈਆਂ ਪ੍ਰੈਸ ਦੀਆਂ ਹੋ ਸਕਦੀਆਂ ਜਾਂ ਜਿਹੜੇ ਐਗਜ਼ਿਟ ਪੋਲ ਕਰਦੇ ਆ। ਸਾਨੂੰ ਦਰਅਸਲ ਪਤਾ ਸੀ ਕਿ ਜਿਹੜੇ ਪਿਛਲੇ 15 ਦਿਨਾਂ ਦੇ ਵਿੱਚ ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਅਕਸਰ ਜਿਹੜਾ ਨਾ ਉਹ ਮੈਂ ਗ੍ਰੰਥਾਂ 'ਚ ਪੜ੍ਹਿਆ ਕਿ ਪਰਮਾਤਮਾ ਨੇ ਲਿਖਿਆ ਕਿ ਸੱਚ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਸੱਚ ਨੇ ਹਮੇਸ਼ਾ ਸਾਹਮਣੇ ਆਉਣਾ ਹੈ। ਔਰ ਰੱਬ ਨੇ ਕਿਹਾ ਕਿ ਮੈਂ ਸੱਚੇ ਬੰਦੇ ਦਾ ਸਾਥ ਦੇਵਾਂਗਾ। ਹਰਿਆਣੇ ਦੇ ਲੋਕ ਜਿਹੜੇ ਹੈ ਇਹ ਸਮਝਦਾਰ ਲੋਕ ਹੈ, ਇਹ ਅਕਲਮੰਦ ਲੋਕ ਹੈ ਔਰ ਇਹਨਾਂ ਨੂੰ ਆਪਣੇ ਨਫੇ ਨੁਕਸਾਨ ਦਾ ਪਤਾ ਹੈ, ਇਹਨਾਂ ਨੂੰ ਸ਼ਰਾਬ ਤੇ ਸ਼ਰਬਤ ਦਾ ਫਰਕ ਪਤਾ ਹੈ, ਇਹਨਾਂ ਨੂੰ ਆਪਣੇ ਬੁਰੇ ਭਲੇ ਦੀ ਤਮੀਜ਼ ਹੈ। ਔਰ ਜੋ ਪਿਛਲੇ 10 ਸਾਲ ਦੇ ਵਿੱਚ ਹਰਿਆਣਾ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਹੈ ਹਰਿਆਣਾ ਦੀ, ਇਹ ਜਾਂ ਤਾਂ ਉਹ ਜਾਣਦੇ ਆ। ਔਰ ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ। ਅਸੀਂ ਚਲੋ ਭਰਾ ਅੱਡ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਪੰਜਾਬ ਤੇ ਹਰਿਆਣਾ ਅੱਡ ਹੋ ਗਏ। 60-40 ਦੇ ਵਿੱਚ ਅਸੀਂ ਸਾਰੀ ਆਪਣੀ ਮਾਂ-ਬਾਪ ਦੀ ਜਾਇਦਾਦ ਪੰਜਾਬ ਤੇ ਹਰਿਆਣੇ ਨੇ ਵੰਡ ਲਈ। ਥੋੜਾ ਜਿਹਾ ਹੋ ਸਕਦਾ ਹੈ ਅਸੀਂ ਬੇਈਮਾਨੀ ਇਹ ਕਰ ਗਏ ਕਿ ਹਰਿਆਣੇ ਨੂੰ ਅਸੀਂ ਬੰਜਰ ਜ਼ਮੀਨ ਦੇਤੀ, Rohtak, Bhiwani, Mahendragarh, Rewari, ਜਿਹੜੀ ਕਿ ਟੋਇਆਂ ਟਿੱਬਿਆਂ ਵਾਲੀ ਜ਼ਮੀਨ ਸੀ, ਚੰਗੀ ਚੰਗੀ ਜ਼ਮੀਨ ਪੰਜਾਬ ਕੋਲੇ ਰਹਿ ਗਈ। ਔਰ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ, ਅੱਜ ਹਰਿਆਣੇ ਦੀ ਜਿਹੜੀ ਆਮਦਨ ਹੈ, ਜਿਹਨੂੰ ਅਸੀਂ ਫਾਈਨੈਂਸ ਦੇ ਵਿੱਚ ਰੈਵਨਿਊ ਕਹਿ ਦਿੰਦੇ ਹਾਂ, ਪੰਜਾਬ ਨਾਲੋਂ ਦੁੱਗਣਾ ਨਹੀਂ, ਤਿੱਗਣਾ ਨਹੀਂ, ਚੌਗਣਾ ਨਹੀਂ, 5 ਗੁਣੇ ਜ਼ਿਆਦਾ। ਉਹ ਜਿਹੜਾ ਸਾਡਾ ਛੋਟਾ ਭਰਾ ਜਿਹਨੂੰ ਅਸੀਂ ਬੰਜਰ ਜ਼ਮੀਨ ਦੇ ਕੇ ਗਏ ਸੀ, ਅੱਜ 5 ਗੁਣਾ ਉਹਦੀ ਆਮਦਨ ਹੈ, 5 ਪੌੜੀਆਂ ਪੰਜਾਬ ਤੋਂ ਉੱਤੇ ਚੜ੍ਹ ਗਿਆ। ਹਾਲਾਂਕਿ ਪੰਜਾਬ ਨੂੰ 10 ਪੌੜੀਆਂ ਉੱਤੇ ਚਾਹੀਦਾ ਸੀ, ਕਿਉਂਕਿ ਸਾਡੇ ਕੋਲ ਤਾਂ ਜ਼ਮੀਨਾਂ ਚੰਗੀਆਂ ਸੀ। ਸੋ ਮੇਰਾ ਕਹਿਣ ਦਾ ਮਤਲਬ ਕਿ ਇਹ ਲੋਕ ਜਿਹੜੇ ਆ ਆਪਣਾ ਨਫਾ ਨੁਕਸਾਨ ਸਮਝਦੇ ਆ। ਉੱਥੇ ਜਿਹੜਾ ਪਿਛਲੇ 10 ਸਾਲ ਦਾ ਦੌਰ ਚੱਲਿਆ, ਉਹਨੇ ਹਰਿਆਣੇ ਨੂੰ ਬਹੁਤ ਅੱਗੇ ਲੈ ਕੇ ਗਏ। ਇਸ ਤੋਂ ਜ਼ਿਆਦਾ ਕੀ ਕਹਿ ਸਕਦੇ?
ਜ਼ਿਮਨੀ ਚੋਣ ਦੀਆਂ ਤਿਆਰੀਆਂ ਕਿਵੇਂ ਮਨਪ੍ਰੀਤ ਬਾਦਲ ਦੀਆਂ, ਗਿੱਦੜਬਾਹਾ ਦੀ ਗੱਲ ਕੀਤੀ ਹੈ?
ਸਭ ਉਹ ਕਿਸੇ ਨੇ ਕਿਹਾ ਕਿ ਸਿਪਾਹੀਆ ਲੜਨਾ, ਮਤਲਬ ਸਿਪਾਹੀ ਦਾ ਕੰਮ ਥੋੜ੍ਹੀ ਹੁੰਦਾ ਲੜਨਾ, ਅਫਸਰਾਂ ਦਾ ਕੰਮ ਹੁੰਦਾ ਲੜਾਉਣਾ। ਤੇ ਜੇ ਲੀਡਰਸ਼ਿਪ ਲੜਾਏਗੀ ਤਾਂ ਸਿਪਾਹੀ ਤਾਂ ਲੜਨਗੇ। ਪਰ ਬੀਜੇਪੀ ਪਾਰਟੀ ਦਾ ਜਿਹੜਾ ਸੁਨੇਹਾ ਹੈ, ਮੇਰੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਔਰ ਜਿੰਨੀ ਮੇਰੀ ਹੈਸੀਅਤ ਤੇ ਔਕਾਤ ਹੈ ਕਿ ਮੈਂ ਇਹ ਬੀਜੇਪੀ ਦਾ ਸੁਨੇਹਾ ਗਿੱਦੜਬਾਹਾ ਦੇ ਹਰ ਘਰ ਦੇ ਵਿੱਚ ਪਹੁੰਚਾਵਾਂ। ਔਰ ਮੈਂ ਔਰ ਮੇਰੇ ਸਾਥੀ ਔਰ ਕੁਝ ਕਈਆਂ ਦੀ ਡਿਊਟੀਆਂ ਬਾਹਰੋਂ ਵੀ ਲੱਗੀਆਂ, ਕਈ ਜਿਹੜੇ ਇੱਥੇ ਬੀਜੇਪੀ ਦਾ ਕਾਡਰ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਪੰਜਾਬ ਦੇ ਹਾਲ ਤੇ ਨਹੀਂ ਛੱਡਿਆ ਜਾ ਸਕਦਾ, ਪੰਜਾਬ ਨੂੰ ਪੰਜਾਬ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਛੱਡਿਆ ਸਕਦਾ। ਸਿਆਣੇ ਬੰਦਿਆਂ ਦੇ ਸੰਗ ਚੱਲਾਂਗੇ ਔਰ ਜਿਹੜੇ ਬੰਦਿਆਂ ਨੇ ਪੰਜਾਬ ਦਾ ਨੁਕਸਾਨ ਕੀਤਾ ਉਹਨਾਂ ਤੋਂ ਆਪਣਾ ਦੇਸ਼ ਵਾਪਸ ਖੋਵਾਂਗੇ।
ਜੇ ਸਾਹਮਣਾ ਭਰਾ ਨਾਲ ਹੋ ਗਿਆ, ਮਨਪ੍ਰੀਤ ਦੇ ਪੈਰ ਪਿੱਛੇ ਤਾਂ ਨਹੀਂ ਹਟਣਗੇ? ਸੁਖਬੀਰ ਸਿੰਘ ਬਾਦਲ ਦਾ ਇਸ਼ਾਰਾ।
ਮਹਾਭਾਰਤ ਦੇ ਵਿੱਚ ਜੋ ਕ੍ਰਿਸ਼ਨ ਭਗਵਾਨ ਨੇ ਅਰਜੁਨ ਨੂੰ ਸੁਨੇਹਾ ਦਿੱਤਾ ਸੀ, ਬਸ ਉਹ ਸੁਨੇਹਾ ਯਾਦ ਕਰ ਲੂੰਗਾ।
95 ਦੁਬਾਰਾ ਦਿਖਾਉਂਗੇ ਜੀ?
ਸਭ ਇਹ ਤਾਂ ਹੁਣ ਮੈਂ ਅੱਜ ਥੋੜਾ ਜਿਹਾ ਤੁਹਾਡਾ ਸਵਾਲ ਜਿਹੜਾ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨਾ ਪ੍ਰੈਮੇਚੁਰ ਹੈ, ਕਿ ਜੇ ਬੀਜੇਪੀ ਮੈਨੂੰ ਟਿਕਟ ਨਾ ਨਵਾਜ਼ੂਗੀ ਤਾਂ ਮੇਰੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਜੋ ਮੇਰੀਆਂ ਜੋ ਆਸਾਂ ਨਾਲ ਜਾਂ ਉਮੀਦਾਂ ਇਸ ਹਲਕੇ ਦੇ ਲੋਕਾਂ ਦੀਆਂ, ਉਹਨਾਂ ਦੀ ਤਵੱਕੁਆਤ ਤੇ ਮੈਂ ਪੂਰਾ ਉਤਰਾਂ। ਤੁਸੀਂ ਤਾਂ ਪੁਰਾਣੇ ਹੋ ਗਿੱਦੜਬਾਹਾ, ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ।
ਜਿੰਨਾ ਚਿਰ ਮੈਂ ਐਮਐਲਏ ਰਿਹਾ ਔਰ ਜੋ ਤੁਹਾਨੂੰ ਗਿੱਦੜਬਾਹਾ ਦੇ ਵਿੱਚ ਤਰੱਕੀ ਦੇ ਮਨਸੂਬੇ ਤੁਹਾਨੂੰ ਨਜ਼ਰ ਆਉਂਦੇ ਆ, ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ, ਮਤਲਬ ਹੰਕਾਰ ਦਾ ਤੇ ਪਰਮਾਤਮਾ ਦਾ ਵੈਰ ਪੈ ਜਾਂਦਾ, ਅਗਲਾ ਕਹਿੰਦੇ ਵੱਡੇ ਬੋਲ ਨਾ ਬੋਲੀਏ, ਪਰ ਜਿੰਨੇ ਤੁਸੀਂ ਰਾਜੇ ਵੜਿੰਗ ਦੇ ਤਿੰਨ ਤਿੰਨ ਵਾਰੀ ਤਾਂ ਉਹ ਵੀ ਸ਼ਾਇਦ ਇੱਥੋਂ ਐਮਐਲਏ ਬਣ ਗਏ, ਡਿੰਪੀ ਸਾਹਿਬ ਵੀ 10 ਸਾਲ ਉਹਨਾਂ ਨੇ ਵੀ ਇੱਥੇ ਸੁਖਬੀਰ ਬਾਦਲ ਥੱਲੇ ਕੰਮ ਕੀਤਾ। ਪਰ ਜਿੰਨੇ ਪੱਥਰ ਜਿਹੜੇ ਆ, ਭਾਵੇਂ ਉਹ ਸੜਕਾਂ ਦੇ ਆ, ਪੁਲਾਂ ਦੇ ਆ, ਬਿਜਲੀ ਘਰਾਂ ਦੇ ਆ, ਧਰਮਸ਼ਾਲਾ ਦੇ ਆ, ਨਹਿਰਾਂ ਦੇ ਆ, ਕੋਈ ਇੱਥੇ ਲਿਫਟ ਪੰਪ ਦੇ ਉਹ ਮਨਸੂਬੇ ਬਣੇ, ਇੱਥੇ ਟਿਊਬਵੈੱਲ ਜਿਹੜੇ ਆ ਦਿੱਤੇ, ਉਹ ਸਾਰੇ ਜਿਹੜੇ ਆ ਉਹ ਉਸੇ ਦੌਰ ਸੀ ਜਦੋਂ ਮੇਰੇ ਕੋਲ ਇਸ ਹਲਕੇ ਦਾ ਪਿਆਰ ਤੇ ਭਰੋਸਾ ਸੀਗਾ। ਔਰ ਜਿੱਦਣ ਦਾ ਮੈਂ ਗਿਆ, ਮੈਂ ਦੁੱਖ ਨਾਲ ਕਹਿ ਰਿਹਾ, ਮੈਂ ਕੋਈ ਇਹ ਫਖਰ ਨਾਲ ਨਹੀਂ ਕਹਿ ਰਿਹਾ, ਮਤਲਬ ਇਹਦੇ 'ਚ ਮੈਨੂੰ ਕੋਈ ਮਤਲਬ I'm not taking pleasure in saying this ਕਿ ਗਿੱਦੜਬਾਹਾ ਹਲਕਾ ਉੱਥੇ ਹੀ ਖੜ ਗਿਆ ਜਿੱਥੇ ਛੱਡ ਕੇ ਗਏ ਸੀ। Thank you.
Bhajpa ਆਉਣ ਤੇ ਕੋਈ ਲੋਕ ਉਮੀਦ ਕਰ ਸਕਦੇ ਆ ਤੁਹਾਡੇ ਤੋਂ ਸਰ ਵੀ ਅੱਗੇ ਕੋਈ ਇੱਥੇ ਹੋਊਗਾ ਵਿਕਾਸ, ਜਿਵੇਂ ਕੋਈ ਪਹਿਲਾਂ ਹੋਇਆ?
ਸਭ ਮੈਂ ਅੱਜ ਤਾਂ ਇਹ ਗੱਲ ਨਹੀਂ ਆਪਣੇ ਮੂੰਹ ਤੋਂ ਕਵਾਂਗਾ, ਪਰ ਜਿਹੜੇ ਬਹੁਤ ਵੱਡੇ ਵੱਡੇ ਇਸ ਹਲਕੇ ਦੇ ਪ੍ਰੋਜੈਕਟ ਹੈ ਜਿਹੜੇ ਕਿ ਮੈਂ ਸਮਝਦਾ ਜਿਹਦੇ ਨਾਲ, ਦੇਖੋ ਸਰਕਾਰ ਦਾ ਇੱਕ ਧਰਮ ਹੈ, ਸਭ ਤੋਂ ਵੱਡਾ ਧਰਮ ਕੀ ਹੈ? ਕਿਸੇ ਤੋਂ ਦਾਬਾ ਨਹੀਂ ਦੇਣਾ, ਕਿਸੇ ਤੇ ਪਰਚਾ ਨਹੀਂ ਪਾਉਣਾ। ਸਰਕਾਰ ਦਾ ਇੱਕ ਸਭ ਤੋਂ ਬੁਨਿਆਦੀ ਫਰਜ਼ ਹੈ ਕਿ, ਔਰ ਇਸ ਕਿਉਂਕਿ ਗਿੱਦੜਬਾਹੇ ਦੀ ਤੁਸੀਂ ਗੱਲ ਕਰੀ, ਗਿੱਦੜਬਾਹੇ ਹਲਕੇ ਦੇ ਲੋਕਾਂ ਦੀ ਕਮਾਈ 'ਚ ਕਿਵੇਂ ਵਾਧਾ ਕਰ ਸਕੀਏ, ਲੋਕਾਂ ਦੀ ਆਮਦਨ ਦੇ ਵਿੱਚ ਕਿਵੇਂ ਇਜ਼ਾਫਾ ਕਰ ਸਕੀਏ। ਔਰ ਆਮਦਨ ਦੇ ਵਿੱਚ ਇਜ਼ਾਫਾ ਤਦ ਹੋਏਗਾ ਜਦੋਂ ਉੱਥੋਂ ਦਾ ਜਿਹੜਾ ਗਰੀਬ ਤਬਕਾ ਹੈ ਉਹਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਘਰ ਹੈ, ਔਰ ਜਿਹੜੇ ਕਿਸ਼ਤਾਂ 'ਚ ਪਤਾ ਨਹੀਂ ਇਹ ਕਿਉਂ ਇੰਨੀ ਵੈਰੀਫਿਕੇਸ਼ਨ 'ਚ ਸਟੇਟ ਸਰਕਾਰ ਕਿ ਇੱਕੇ ਛੱਲ ਦੇ ਵਿੱਚ ਗਿੱਦੜਬਾਹਾ ਦੇ ਹਰ ਪਰਿਵਾਰ ਨੂੰ ਘਰ ਮਿਲ ਜੇ। ਸੋਲਰ ਟਿਊਬਵੈੱਲ ਜਿਹੜੇ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ the scheme ਹੈ, ਉਹ ਮਿਲ ਜਾਣ। ਗਿੱਦੜਬਾਹਾ ਸ਼ਹਿਰ ਇਤਫਾਕ ਨਾਲ ਇਹਦੀ ਹੁਣ ਆਬਾਦੀ 75,000 ਹੋ ਚੁੱਕੀ ਹੈ। 75,000 ਦਾ ਮਤਲਬ ਹੈ ਕਿ ਇਹ ਸਰਕਾਰ ਦੀ ਜਿਹੜੀ ਅੰਮ੍ਰਿਤ ਸਕੀਮ ਹੈ, ਜਿਹੜੇ ਸ਼ਹਿਰ 75,000 ਜਾਂ ਉਹਦੇ ਉੱਤੇ ਆਬਾਦੀ ਵਾਲੇ ਹੁੰਦੇ ਆ, ਉਹ ਅੰਮ੍ਰਿਤ ਸਕੀਮ ਦੇ ਵਿੱਚ ਆ ਜਾਂਦੇ ਆ। ਮੇਰੀ ਹਰ ਕੋਸ਼ਿਸ਼ ਤੇ ਕਾਵਿਸ਼ ਹੋਏਗੀ ਕਿ ਗਿੱਦੜਬਾਹਾ ਸ਼ਹਿਰ ਨੂੰ ਅੰਮ੍ਰਿਤ ਦੇ ਵਿੱਚ ਲੈ ਕੇ ਆਈਏ। ਅੰਮ੍ਰਿਤ ਦਾ ਮਤਲਬ ਹੈ ਕਿ ਇੱਥੋਂ ਦਾ ਸੀਵੇਜ, ਇੱਥੋਂ ਦਾ ਪੀਣ ਵਾਲਾ ਪਾਣੀ, ਇੱਥੋਂ ਦੀਆਂ ਗਲੀਆਂ ਨਾਲੀਆਂ, ਇੱਥੋਂ ਦੀ ਸਟਰੀਟ ਲਾਈਟਿੰਗ, ਇੱਥੋਂ ਦਾ ਪਾਰਕ, ਇਹ ਸਾਰੇ ਜਿਹੜੇ ਆ ਗਵਰਨਮੈਂਟ ਆਫ ਇੰਡੀਆ ਦੇ ਫੰਡ ਜਿਹੜੇ ਇੱਥੋਂ ਮੁਹੱਈਆ ਹੋਣਗੇ। ਜੇ ਕੋਈ ਸੋਚੇ ਕਿ ਇਹ ਜਿਹੜੇ ਹੈ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਕੋਲ ਤਾਂ ਨਾ ਅੱਜ ਪੈਸਾ ਤੇ ਨਾ ਅਗਲੇ 2.5 ਸਾਲ ਪੈਸੇ ਹੋਣੇ। ਸੋ ਇਹ ਜਿਹੜੇ ਹੈ ਰੇਲਵੇ ਦਾ ਪੁਲ ਹੈ, ਰੇਲਵੇ ਦਾ ਅੰਡਰ ਬ੍ਰਿਜ ਹੈ, ਪੋਸਟ ਆਫਿਸ ਦੀ ਬਿਲਡਿੰਗ ਹੈ, ਔਰ ਇੱਕ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ ਹੈ, ਕਾਡਾ ਜਿਹਨੂੰ ਕਹਿੰਦੇ ਆ, ਲੋਕ ਸ਼ਾਇਦ ਨਾ ਜਾਣਦੇ ਹੋਣ।
ਯਾਰ, ਪਿਛਲੇ 15 ਸਾਲਾਂ ਦੇ ਗਿੱਦੜਬਾਹਾ ਦੇ ਖਾਲ ਨਹੀਂ ਬਣੇ, ਪੱਕੇ ਖਾਲ, ਅੰਡਰਗਰਾਉਂਡ ਪਾਈਪਾਂ ਜਿਹੜੀਆਂ ਕਿਸਾਨਾਂ ਨੂੰ ਦੇਣੀਆਂ। ਮੈਂ ਕਾਡਾ ਦੇ ਵਿੱਚੋਂ ਗਿੱਦੜਬਾਹਾ ਹਲਕੇ ਵਾਸਤੇ ਉਹ ਪੱਕੇ ਖਾਲਾਂ ਦੇ ਉਹ ਸਾਰੇ ਜਿਹੜੇ ਫੰਡ ਹੈ, ਉਹ ਵੀ ਜਿਹੜੇ ਇੱਥੋਂ ਲੈ ਕੇ ਆਉਣੇ ਆ। ਸੋ ਗਿੱਦੜਬਾਹਾ ਦੀਆਂ ਬੜੀਆਂ ਜਿਹੜੀਆਂ ਮਸਲੇ ਹੈ, ਉਹ ਮੈਂ ਗਵਰਨਮੈਂਟ ਆਫ ਇੰਡੀਆ ਦੇ ਵਸੂਕ ਨਾਲ ਮੈਂ ਉਹ ਜਿਹੜੇ ਆ ਪੂਰੇ ਕਰਾਊਂਗਾ। ਔਰ ਮੈਂ ਸ਼ਾਇਦ ਅਗੇਨ ਮੈਂ ਹੈ ਨਹੀਂ ਕਿ ਮੈਂ ਆਪਦੇ ਮੂੰਹੋਂ ਕਹਿੰਦਾ ਸੋਹਣਾ ਨਹੀਂ ਲੱਗਦਾ, ਪਰ ਮੈਂ 9 ਪੰਜਾਬ ਦੇ ਬਜਟ ਪੇਸ਼ ਕੀਤੇ। 9 ਬਜਟ, ਨਾਰਥ ਇੰਡੀਆ ਦਾ ਇੱਕ ਵੀ ਫਾਈਨੈਂਸ ਮਿਨਿਸਟਰ ਹੈ ਨਹੀਂ ਇਸ ਵੇਲੇ ਜਿਹਨੇ 9 ਬਜਟ ਪੇਸ਼ ਕੀਤੇ ਹੋਣ। 1.5 ਲੱਖ ਕਰੋੜ ਰੁਪਏ ਸੜਕਾਂ ਵਾਲਿਆਂ ਨੂੰ ਕਿੰਨਾ ਦੇਣਾ, ਹਸਪਤਾਲਾਂ ਨੂੰ ਕਿੰਨਾ ਦੇਣਾ, ਸਕੂਲਾਂ ਨੂੰ ਕਿੰਨਾ ਦੇਣਾ, ਨਹਿਰਾਂ ਨੂੰ ਕਿੰਨਾ ਦੇਣਾ, ਖੇਡਾਂ ਵਾਲਿਆਂ ਨੂੰ ਕਿੰਨਾ ਦੇਣਾ, ਇਹ ਮੇਰੇ ਪੋਟਿਆਂ ਤੇ ਸਾਰਾ ਯਾਦ ਹੈ। ਔਰ ਇਹ ਜਿਹੜੀਆਂ ਸਕੀਮਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਗਵਰਨਮੈਂਟ ਆਫ ਇੰਡੀਆ ਦੀਆਂ, ਕਿਹੜੀ ਖੁੱਡ 'ਚ ਕਿਹੜੇ ਪੈਸੇ ਕਿਹੜੀ ਸਕੀਮ ਵਿੱਚ ਪਏ ਆ। ਔਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ, ਹੱਸਿਆ ਜੇ ਨਾ ਮੇਰੀ ਗੱਲ ਤੇ, ਮੈਂ ਨਿੱਕਾ ਜਿਹਾ ਹੁੰਦਾ ਸੀ ਔਰ ਸਾਡੇ ਘਰੇ ਮੁਰਗੀਆਂ ਪਾਲੀਆਂ ਸੀਗੀਆਂ ਔਰ ਕੱਲਾ ਮੈਂ ਸੀ ਸਾਰੇ ਪਰਿਵਾਰ ਚੋਂ ਜਿਹਨੂੰ ਪਤਾ ਹੁੰਦਾ ਸੀ ਕਿਹੜੀ ਮੁਰਗੀ ਕਿੱਥੇ ਆਂਡਾ ਦਿੰਦੀ ਹੈ। ਇਹ ਤੂੜੀ ਵਾਲੀ ਸਵਾਤ 'ਚ ਦਿੰਦੀ ਹੈ, ਦਲਾਨ 'ਚ ਦਿੰਦੀ ਹੈ, ਡਿਉਢੀ 'ਚ। ਸੁਖਬੀਰ ਹੋਰਾਂ ਨੂੰ ਨਹੀਂ ਪਤਾ ਸੀ ਵੀ ਆਂਡੇ ਕਿੱਥੇ ਪਏ, ਮੈਨੂੰ ਪਤਾ ਸੀ। ਮੈਂ ਸਾਰੇ ਆਂਡੇ ਚੱਕ ਕੇ ਗਿੱਦੜਬਾਹਾ ਵਾਸਤੇ ਲੈ ਕੇ ਆਉਂ।
ਸਰ, ਸੁਨੀਲ ਜਾਖੜ ਦੀ ਜਿਹੜੀ ਚੁੱਪੀ ਆ, ਉਹ ਕਿਸ ਤਰ੍ਹਾਂ ਦੀ?
ਸੁਨੀਲ ਜਾਖੜ ਬੜੇ ਕਾਬਲ ਔਰ ਬੜੇ ਅੱਛੇ ਇਨਸਾਨ ਹੈ। ਮਤਲਬ ਇੱਕ ਤਾਂ ਹੁੰਦਾ ਨਾ ਕਾਬਲ, ਅੱਛੇ, ਬੜੇ ਅੱਛੇ ਇਨਸਾਨ ਹੈ। ਔਰ ਉਹ ਪਿਛਲੇ ਉਹਨਾਂ ਦੇ ਕੁਝ ਫੈਮਿਲੀ ਪ੍ਰੋਬਲਮਸ ਚੱਲ ਰਹੀਆਂ, ਫੈਮਿਲੀ ਪ੍ਰੋਬਲਮਸ ਕਿ I think ਮੈਨੂੰ ਲੱਗਦਾ ਉਹਨਾਂ ਦੇ ਜਿਹੜੇ ਵਾਈਫ ਹੈ, ਉਹ ਸ਼ਾਇਦ ਉਹਨਾਂ ਦੀ ਸਿਹਤ ਠੀਕ ਨਹੀਂ, ਤਾਂ ਥੋੜਾ ਜਿਹਾ ਉਹ ਇਹਨੂੰ ਚੁੱਪੀ ਨਾ ਸਮਝਿਆ ਜੇ, ਪਰ ਗੈਰ ਹਾਜ਼ਰੀ ਜ਼ਰੂਰ ਹੈ। ਔਰ ਉਹਨਾਂ ਦੀ ਗੈਰ ਹਾਜ਼ਰੀ ਸਾਨੂੰ ਇਹ ਮਹਿਸੂਸ ਹੁੰਦੀ ਹੈ ਕਿ ਇੱਕ ਕਾਬਲ ਜੇ ਸਾਡੇ ਕੋਲੇ ਲੀਡਰ ਹੈ ਨਹੀਂ ਤਾਂ ਅਸੀਂ ਉਹਨਾਂ ਬਗੈਰ ਅਧੂਰੇ ਹਾਂ। ਔਰ ਕਾਸ਼ ਪਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਫਿਰ ਉਹ ਬੀਜੇਪੀ ਪਾਰਟੀ ਦੀ ਕਿਆਦਤ ਕਰ।
ਤੁਹਾਡਾ ਭਰਾ ਵੀ ਧਰਨਾ ਲਾਈ ਬੈਠਾ ਜੀ ਮੁਕਤਸਰ, ਸੁਖਬੀਰ ਸਿੰਘ ਬਾਦਲ ਬੈਠੇ ਨੇ।
ਕਿਸ ਮਸਲੇ 'ਚ?
ਆਹੀ ਸੇਮ।
ਪੰਚਾਇਤੀ ਮਸਲੇ।
ਬਟ ਮੈਂ ਸਮਝਦਾ ਕਿ ਇਹ ਜਿਹੜਾ ਅੱਜ ਦਾ ਪੰਜਾਬ ਦਾ, ਔਰ ਇਹ ਤਮਾਮ ਪੰਜਾਬ 'ਚ ਹੋਇਆ, ਇਹ ਸ਼ਾਇਦ ਇਕੱਲਾ ਮਾਨ ਗਿੱਦੜਬਾਹੇ ਨੂੰ ਨਹੀਂ ਹਾਸਲ। ਔਰ ਮੈਨੂੰ ਲੱਗਦਾ ਵੀ ਇਹ ਹਾਈ ਕੋਰਟ ਇਹਦਾ ਸੂ ਮੋਟੋ ਇਹਦਾ ਨੋਟਿਸ ਲਏਗੀ ਕਿ ਇਸ ਕਿਸਮ ਦੇ ਇਲੈਕਸ਼ਨ ਜਿਹੜੇ ਆ, ਹੋ ਸਕਦਾ ਇੰਡੀਆ ਦੇ ਕਿਤੇ ਹੀ ਨਾ ਹੋਏ ਹੋਣ। So thank you very much, thank you ਜੀ, ਮਿਹਰਬਾਨੀ, thank you sir.